ਮਿੰਟੂ ਜੀ, ਗੱਲਾਂ ਅੱਗੇ ਲਿਜਾਣ ਤੋਂ ਪਹਿਲਾਂ ਆਪਾਂ ਵਿਧਾਨ ਸਭਾ ਦੇ ਸਪੈਸ਼ਲ ਸੈਸ਼ਨ ਦੀ ਗੱਲ ਕਰ ਲਈਏ, ਕਿਉਂਕਿ ਉਹਦੇ 'ਚ ਕਾਫੀ ਸਾਰੀਆਂ ਉਮੀਦਾਂ ਸੀ ਤੇ ਲਿਸਟਾਂ ਵੀ ਕਹਿ ਲਓ ਕਿ ਸਾਹਮਣੇ ਸੀ ਵੀ ਆਹ ਵਿਸ਼ਿਆਂ 'ਤੇ ਗੱਲਬਾਤ ਹੋਣੀ ਹੈ, ਪਰ ਉਹ ਗੱਲਬਾਤ ਤੇ ਕਿਤੇ ਲੁਕਵੀਂ ਰਹਿ ਗਈ ਹੈ। ਸੈਸ਼ਨ ਬਹੁਤ ਥੋੜ੍ਹਾ ਜਿਹਾ ਸਮਾਂ, ਕੁਝ ਚੰਦ ਕੁ ਮਿੰਟ, ਗਿਣਵੇਂ ਮਿੰਟ ਚੱਲਿਆ ਤੇ ਉਹਦੇ ਵਿੱਚ ਵੀ ਕਹਿੰਦੇ ਵੀ ਕੁਛ ਵਿਛੜੇ ਸੱਜਣਾਂ ਦੀਆਂ ਸ਼ਰਧਾਂਜਲੀਆਂ ਤੇ ਥੋੜ੍ਹੇ ਬਹੁਤੀਆਂ ਗੱਲਾਂ ਬਾਤਾਂ ਹੋਈਆਂ ਤੇ ਫਿਰ ਉਹ ਜਲਦੀ ਸਿਮਟ ਗਿਆ। ਕੀ ਕਾਰਨ ਹੋਇਆ ਜੀ? ਇੰਨੇ ਵੱਡੇ ਮੁੱਦੇ ਨੇ, ਇੰਨੇ ਵੱਡੇ ਵਿਸ਼ੇ ਨੇ, ਪਰ ਸਮਾਂ ਇੰਨਾ ਥੋੜ੍ਹਾ ਕਿਉਂ?
ਦੇਖੋ, ਇਹ ਤੇ ਹੁਣ ਮੇਰੀ ਗੱਲ ਸੁਣੋ, ਸੰਧਵਾਂ ਸਾਹਿਬ ਨੂੰ ਸਪਸ਼ਟ ਕਰਨਾ ਚਾਹੀਦਾ।
ਜੀ।
ਕੁਲਤਾਰ ਸਿੰਘ ਸੰਧਵਾਂ ਆਪਣੇ ਇਲਾਕੇ ਦੇ ਆ ਤੇ ਬਤੌਰ ਵਿਰੋਧੀ ਧਿਰ ਦੇ ਆਗੂ ਇਹਨਾਂ ਨੇ ਬਾਕਮਾਲ ਕੰਮ ਕੀਤਾ।
ਹੂੰ। ਜੀ।
ਮੀਂਹਾਂ 'ਚ ਧਰਨਾ ਲਾ ਦਿੰਦੇ ਸੀ। ਆ ਤੁਹਾਨੂੰ ਯਾਦ ਆ, ਇੱਕ ਵਾਰੀ ਆਪਣੇ ਇੱਧਰ ਇਲਾਕੇ 'ਚ ਡੋਬਾ ਆ ਗਿਆ ਸੀ, ਬੜੇ ਮੀਂਹ ਪਾਇਆ ਤੇ ਇਹਨਾਂ ਨੇ ਨਰਮੇ ਦੀ ਮਾਰੀ ਫਸਲ ਤੇ ਆ ਕੇ ਤੇ ਇੱਥੇ ਸਿੰਗ ਫਸਾ ਲਏ ਸੀ।
ਹੂੰ।
ਮਤਲਬ ਕਿ ਦੂਜਾ ਹਲਕਾ ਇਹਨਾਂ ਦਾ ਕੋਟਕਪੂਰਾ ਸੀ, ਮੁਕਤਸਰ ਆ ਕੇ ਤੇ ਅਫਸਰਾਂ ਨਾਲ ਸਿੰਗ ਫਸਾ ਲਏ ਸੀ।
ਜੀ। ਹੂੰ। ਜੀ, ਜਦੋਂ ਵਿਰੋਧੀ ਧਿਰ 'ਚ ਸੀ।
ਵਿਰੋਧੀ ਧਿਰ 'ਚ ਸੀ, ਧਰਨੇ ਤੇ ਬੈਠ ਜਾਂਦੇ ਸਨ ਕੋਟਕਪੂਰਾ ਦੇ ਵਿਕਾਸ ਕਾਰਜਾਂ ਦੇ ਹਿੱਤ।
ਹੂੰ। ਜੀ।
ਬੇਅਦਬੀ ਵਾਲੇ ਮਾਮਲਿਆਂ 'ਚ ਜਾਂ ਕੋਟਕਪੂਰਾ ਬਹਿਬਲ ਡਟ ਕੇ ਸਟੈਂਡ ਲੈਂਦੇ ਸੀਗੇ।
ਹੂੰ।
ਨਾਲ ਉਸ ਵੇਲੇ ਇਹ ਵਕਾਲਤ ਕਰਿਆ ਕਰਦੇ ਸਨ ਕਿ ਬੈਠਕਾਂ ਯਾਨੀ ਸੈਸ਼ਨ ਲੰਬੇ ਚੱਲਣੇ ਚਾਹੀਦੇ ਆ।
ਜੀ।
ਇਹ ਕੁਲਤਾਰ ਸਿੰਘ ਸੰਧਵਾਂ ਜੀ ਦੇ ਔਨ ਰਿਕਾਰਡ ਬਿਆਨ ਨੇ, ਮੰਗਾਂ ਨੇ।
ਹੂੰ।
ਅੱਜ ਸੰਧਵਾਂ ਸਾਹਿਬ ਹੀ ਦੱਸ ਦੇਣ ਕਿ ਇਹ ਕੀ ਮਜ਼ਾਕ ਚੱਲ ਰਿਹਾ ਜੀ, ਇਹ ਕੀ ਮਜ਼ਾਕ ਚੱਲਦਾ ਪਿਆ, ਮੈਨੂੰ ਤੇ ਸਮਝ ਨਹੀਂ ਲੱਗ ਰਹੀ। ਦੇਖੋ, ਇਹਨਾਂ ਨੇ ਕਿਹਾ ਕਿ 2 ਰੋਜ਼ਾ ਸਪੈਸ਼ਲ ਇਜਲਾਸ ਆ।
ਜੀ।
ਸਪੈਸ਼ਲ ਇਜਲਾਸ ਹੁੰਦਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਉੱਦਾਂ ਆਪਣਾ ਮਿਲਣਾ ਕਿਤੇ ਹੋਵੇ ਵੀ ਆਪਾਂ ਵੀਕਐਂਡ ਤੇ ਬਹਿਣਾ ਸਾਰੇ ਯਾਰਾਂ ਨੇ, ਪਰ ਵਿੱਚ ਦੀ ਕੋਈ ਕਵੇ ਕਿ ਮੈਂ ਯਾਰ ਜ਼ਰੂਰੀ ਗੱਲ ਕਰਨੀ, ਹੁਣ ਆਓ ਫੌਰੀ ਤੌਰ ਤੇ।
ਹੂੰ ਹੂੰ ਹੂੰ। ਜੀ ਜੀ ਬਿਲਕੁਲ।
ਤੇ ਉੱਥੇ ਆ ਕੇ ਉਹ ਕਵੇ ਕਿ ਨਾ ਯਾਰ ਮੇਰੀ ਘਰਵਾਲੀ ਦਾ ਫਲਾਣਾ ਰਿਸ਼ਤੇਦਾਰ ਜਿਹੜਾ ਸੀਗਾ ਨਾ, ਉਹ ਬਾਹਰ ਜਾ ਕੇ ਅੰਦਰ ਚਲਾ ਗਿਆ, ਉੱਥੋਂ ਦੀ ਜੇਲ੍ਹ 'ਚ ਬੰਦ ਹੋ ਗਿਆ, ਮੈਂ ਤੇ ਇਹ ਦੱਸਣ ਲਈ ਤੁਹਾਨੂੰ ਸੱਦਿਆ ਸੀ।
ਹੂੰ।
ਤੇ ਬਸ ਛਿੱਤਰ ਹੀ ਨਹੀਂ ਲਾਵਾਂਗੇ, ਇੱਕ ਹੋਰ ਸਾਰਾ ਕੁਛ ਹੀ ਕਰਾਂਗੇ ਵੀ ਯਾਰ ਇਹ ਕੀ ਕਰਨ ਡਏ ਜੇ।
ਜੀ ਬਿਲਕੁਲ। ਹੂੰ।
ਤੋ ਗੱਲ ਇਹ ਆ ਕਿ ਇਸ ਹਾਲਤ ਦੇ ਵਿੱਚ ਸਾਨੂੰ ਵੇਖਣਾ ਪਏਗਾ ਕਿ 2 ਰੋਜ਼ਾ ਇਜਲਾਸ ਸੱਦਿਆ ਜਾਂਦਾ ਹੈ ਔਰ ਸੰਧਵਾਂ ਸਾਹਿਬ ਸਪੀਕਰ ਸਾਹਿਬ ਨੇ ਜੋ ਆਪਣੇ ਹਾਊਸ ਦੇ ਕਸਟੋਡੀਅਨ ਆ, ਉਹ ਪਹਿਲਾਂ ਹੀ ਐਲਾਨ ਕਰ ਦਿੰਦੇ ਆ ਕਿ ਬੇਅਦਬੀਆਂ ਦੇ ਮਾਮਲਿਆਂ ਤੇ ਇੱਕ ਸਖਤ ਕਾਨੂੰਨ ਆ ਰਿਹਾ।
ਹੂੰ। ਜੀ।
ਏਜੰਡਾ ਵੀ ਤੈਅ ਹੋ ਗਿਆ।
ਹੂੰ।
ਪੰਜਾਬ ਚੋਂ ਸਿੰਗਲ ਵੀ ਨਾਗਰਿਕ ਇਸ ਕਾਨੂੰਨ ਦੇ ਵਿਰੋਧ ਦੇ ਵਿੱਚ ਨਹੀਂ ਹੈ, ਸਮੇਤ ਵਿਰੋਧੀ ਪਾਰਟੀਆਂ ਦੇ।
ਹੂੰ। ਜੀ।
ਇਹ ਅਯਾਲੀ ਸਾਹਿਬ ਨੇ ਤੇ ਐਲਾਨ ਕਰ ਦਿੱਤਾ ਨਾ ਕਿ ਸਾਡਾ ਐਲਾਨ ਹੈ, ਸਮਰਥਨ ਹੈ, ਆਓ ਕਾਨੂੰਨ ਬਣਾਓ।
ਹੂੰ।
ਹੁਣ ਪਹਿਲੀ ਗੱਲ ਤੇ ਇਹ ਆ ਕਿ ਜਦੋਂ ਤੁਸੀਂ ਇਸ ਤਰ੍ਹਾਂ ਦਾ ਕਾਨੂੰਨ ਬਣਾਉਣਾ ਸੀਗਾ, ਤੁਹਾਨੂੰ ਧਾਰਮਿਕ ਜਥੇਬੰਦੀਆਂ, ਚਾਹੇ ਉਹ ਸਿੱਖਾਂ ਦੀਆਂ ਹੋਣ, ਹਿੰਦੂਆਂ ਦੀਆਂ ਹੋਣ, ਮੁਸਲਮਾਨਾਂ ਦੀਆਂ ਹੋਣ, ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਕਰਨਾ ਚਾਹੀਦਾ ਸੀ, ਨਹੀਂ ਕੀਤਾ ਗਿਆ।
ਹੂੰ। ਜੀ। ਬਿਲਕੁਲ। ਹੂੰ।
ਦੂਜੀ ਚੀਜ਼, ਚਲੋ ਕਾਨੂੰਨੀ ਪੱਖ ਵਿਚਾਰੇ ਇਦਾਂ ਕੀਤਾ ਉਦਾਂ ਕੀਤਾ, ਮੈਂ ਤੁਹਾਨੂੰ ਦੱਸ ਵੀ ਦਿੱਤਾ ਸੀਗਾ ਕਿ ਨਵੇਂ ਕਾਨੂੰਨ ਦੇ ਵਿੱਚ ਬੜੀਆਂ ਸਧਾਰਨ ਜਿਹੀਆਂ ਸਜ਼ਾਵਾਂ ਰੱਖੀਆਂ। ਜ਼ਰੂਰਤ ਹੈ ਸਖਤ ਕਾਨੂੰਨ ਦੀ, ਚਾਹੇ ਉਹ ਕੇਂਦਰ ਬਣਾ ਲਵੇ ਚਾਹੇ ਸਟੇਟ ਬਣਾ ਲਵੇ।
ਹੂੰ। ਸਖਤ ਕਾਨੂੰਨ। ਹੂੰ।
ਮੈਂ ਸਮਝਦਾ ਬਤੌਰ ਪੰਜਾਬੀ ਕਹਿ ਲਓ, ਬਤੌਰ ਨਾਗਰਿਕ ਕਹਿ ਲਓ, ਮੈਂ ਇਸ ਹੱਕ ਦੇ ਵਿੱਚ ਹਾਂ, ਮੈਂ ਮਾਨ ਸਰਕਾਰ ਦੇ ਇਸ ਏਜੰਡੇ ਨਾਲ ਸਹਿਮਤ ਹਾਂ।
ਜੀ ਜੀ। ਹੂੰ।
ਹੁਣ 2 ਰੋਜ਼ਾ ਇਜ਼ਲਾਸ ਤੁਸੀਂ ਸੱਦਿਆ, ਉਸ ਇਜ਼ਲਾਸ ਦੇ ਵਿੱਚ ਚਲੋ ਇਸ ਬਿੱਲ ਦੀ ਤੇ ਕੋਈ ਮੁਖਾਲਫਤ ਹੀ ਨਹੀਂ ਸੀ ਹੋਣੀ, ਚਰਚਾ ਦੀ ਵੀ ਕੋਈ ਜ਼ਰੂਰਤ ਨਹੀਂ ਹੈ।
ਜੀ।
ਜੇ ਚਰਚਾ ਵੀ ਕਰਾਉਣੀ ਸੀ ਤਾਂ ਤੁਸੀਂ ਉਹਦੀਆਂ ਕਾਪੀਆਂ ਹੁਣ ਤੱਕ ਵਿਰੋਧੀ ਧਿਰ ਦੇ ਆਗੂਆਂ ਨੂੰ ਨਹੀਂ ਦਿੱਤੀਆਂ।
ਹੂੰ। ਜੀ ਬਿਲਕੁਲ।
ਇਹ ਇਲਜ਼ਾਮ ਲੱਗਾ ਨਾ, ਅੱਜ ਬਾਜਵਾ ਸਾਹਿਬ ਨੇ ਕਿਹਾ ਕਿ ਸਾਨੂੰ ਕਾਪੀ ਨਹੀਂ ਦਿੱਤੀ ਬਿੱਲ ਦੀ।
ਹੂੰ। ਹੂੰ। ਵੀ ਤੁਸੀਂ ਚਲੋ ਸਾਰੀ ਗੱਲ ਕਰ ਰਹੇ ਹੋ ਪਰ ਸਾਡੇ ਤੱਕ ਪਹੁੰਚੇ ਨਹੀਂ।
ਸਾਰੇ ਹਾਂਜੀ, ਨਾਲੇ ਕਿਸੇ ਨੇ ਵਿਰੋਧ ਨਹੀਂ ਕਰਨਾ, ਮੈਂ ਵੀ ਜਾਣਦਾ, ਤੁਸੀਂ ਵੀ ਜਾਣਦੇ, ਸਾਰੇ ਸਿਆਣੇ ਆ ਆਪਾਂ ਆਪਣੀ ਜਗ੍ਹਾ ਤੇ।
ਜੀ। ਬਿਲਕੁਲ।
ਹੁਣ ਇਹ ਨਿਬੜ ਜਾਣਾ ਸੀਗਾ, ਪਰ ਇਸ ਦੇ ਨਾਲ 2-3 ਪੰਜਾਬ ਦੇ ਵਿੱਚ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਛਾਏ ਹੋਏ ਮੁੱਦੇ ਸੀ।
ਹੂੰ।
ਪਹਿਲਾ ਲੈਂਡ ਪੂਲਿੰਗ ਦਾ ਤੇ ਦੂਜਾ ਲਾਅ ਐਂਡ ਆਰਡਰ ਦਾ।
ਜੀ। ਬਿਲਕੁਲ।
ਇਹ ਦੋ ਐਸੇ ਮੁੱਦੇ ਸੀ ਜਿਹਦੇ ਤੇ ਵਿਰੋਧੀ ਧਿਰ ਨੂੰ ਸਵਾਲ ਚੁੱਕਣ ਦਾ ਹੱਕ ਹੈ ਤੇ ਸਰਕਾਰ ਨੂੰ ਇਹਦੇ ਤੇ ਜਵਾਬ ਦੇਣਾ ਬਣਦਾ ਸੀਗਾ।
ਹੂੰ। ਜੀ।
ਸ਼ਰਧਾਂਜਲੀ ਸਰ, ਸ਼ਰਧਾਂਜਲੀ 5 ਮਿੰਟ ਚ 7 ਮਿੰਟ ਚ ਸਮਾਪਤ ਹੋ ਜਾਂਦੀ ਹੈ।
ਹੂੰ।
ਰਵਾਇਤ ਹੈ, ਹਾਊਸ ਜਦੋਂ ਵੀ ਬਹਿੰਦੇ ਨੇ ਨਵੇਂ ਸਿਰੇ ਤੋਂ, ਇਸ ਦਰਮਿਆਨ ਜਿੰਨੀਆਂ ਆਪਣੀਆਂ ਮਾਨਯੋਗ ਸ਼ਖਸੀਅਤਾਂ ਦਾ ਵਿਛੋੜਾ ਹੁੰਦਾ ਹੈ, ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਜਾਂਦੀ ਹੈ, ਕੋਈ ਮਾੜੀ ਗੱਲ ਨਹੀਂ ਹੈ, ਉਹ ਰਵਾਇਤ ਹੈ।
ਜੀ। ਹੂੰ। ਜੀ ਜੀ, ਉਹ ਤੇ ਇੱਕ ਰਵਾਇਤ ਵੀ ਹੈ ਤੇ ਇੱਕ ਪਾਰਟ ਹੈ।
ਤੁਸੀਂ ਉਸ ਤੋਂ ਬਾਅਦ ਇਸ ਇਜਲਾਸ ਨੂੰ ਕੰਟੀਨਿਊ ਕਿਉਂ ਨਹੀਂ ਕੀਤਾ? ਬੜਾ ਵੱਡਾ ਸਵਾਲ ਆ ਇਹ।
ਹੂੰ।
ਇੱਕ ਨੁਕਤਾ ਕਿਤੇ ਨਾ ਕਿਤੇ ਅੱਜ ਬਾਜਵਾ ਸਾਹਿਬ ਨੇ ਥੋੜਾ ਜਿਹਾ ਹਿੰਟ ਦੇ ਕੇ ਸਾਫ਼ ਕੀਤਾ ਹੈ, ਜਾਂ ਮੇਰੇ ਖਿਆਲ ਦੇ ਨਾਲ ਖਹਿਰਾ ਸਾਹਿਬ ਵੀ ਬੋਲ ਰਹੇ ਸਨ ਬਈ ਸ਼ਾਇਦ ਜਾਖੜ ਸਾਹਿਬ, ਇਹਨਾਂ ਤਿੰਨ ਲੀਡਰਾਂ ਦੀ ਸਟੇਟਮੈਂਟ ਹੁਣ ਤੱਕ ਆ ਗਈ ਆ।
ਹੂੰ। ਜੀ।
ਉਹ ਉੱਥੇ ਇਹਨਾਂ ਤਿੰਨਾਂ ਚੋਂ ਪਤਾ ਨਹੀਂ ਕਿਹਨੇ ਕਿਹਾ, ਮਾਫ ਕਰਨਾ ਮੈਨੂੰ ਯਾਦ ਨਹੀਂ ਹੈ, ਪਰ ਕਿਸੇ ਇੱਕ ਨੇ ਇਹ ਗੱਲ ਕਹੀ ਹੈ ਕਿ ਮਾਨ ਸਾਹਿਬ ਉੱਥੇ ਆਏ ਨਹੀਂ ਅੱਜ, ਇਸੇ ਕਰਕੇ ਇਜਲਾਸ ਨੂੰ ਚੁੱਕਿਆ ਗਿਆ।
ਹੂੰ। ਜੀ, ਮਤਲਬ ਇਹ ਵੀ ਕਾਰਨ ਹੋ ਸਕਦਾ ਇੰਨੇ ਕਾਰਨਾਂ ਵਿੱਚੋਂ।
ਇਹ ਇੱਕ ਹੋ ਸਕਦਾ ਸਰਕਾਰ ਸਪਸ਼ਟ ਕਰੇ।
ਜੀ।
ਮੈਂ ਤੇ ਇੱਕ ਜਿੱਦਾਂ ਹੁਣ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦੀ ਜਿਹੜੀ ਰਿਪੋਰਟਿੰਗ ਹੁੰਦੀ ਹੈ ਉਹਦੇ ਆਧਾਰ ਤੇ ਗੱਲ ਕਰ ਰਿਹਾ, ਪਰ ਜੇ ਉਹ ਨਹੀਂ ਆਈ, ਮੰਨ ਲਓ ਜੇ ਉਹ ਸ਼ਖਸੀਅਤ ਨਹੀਂ ਆਈ, ਮਾਇਨਾਜ਼ ਸ਼ਖਸੀਅਤ, ਤਾਂ ਬਈ ਸ਼ਾਮੀ ਤੋਂ ਠੀਕ ਠਾਕ ਸਨ, ਠੀਕ ਹੈ ਜੀ।
ਹੂੰ। ਆਹੋ ਗੱਲ ਸਾਹਮਣੇ ਰੱਖੋ। ਜੀ। ਹੂੰ। ਹੂੰ।
ਕੀ SYL ਦੇ ਮੁੱਦੇ ਤੇ ਕੱਲ ਉਹਨਾਂ ਦਾ ਭੇੜ ਕੁਝ ਜ਼ਿਆਦਾ ਹੀ ਹੋ ਗਿਆ ਜਿਹੜੇ ਥੱਕ ਗਏ ਅੱਜ?
ਜੀ।
ਤੇ ਸਪਸ਼ਟ ਹੋਣਾ ਚਾਹੀਦਾ ਨਾ, ਜੇ ਉਹਨਾਂ ਦੀ ਵਜ੍ਹਾ ਨਾਲ ਹਾਊਸ ਜਿਹੜਾ ਹੈ ਉਹ ਚੱਲਿਆ ਹੀ ਨਹੀਂ, ਇੱਕ ਦਿਨ ਮਰ ਗਿਆ, ਜਿੱਦਾਂ ਕਿ ਇਹ ਸਟੇਟਮੈਂਟ ਵਿਰੋਧੀ ਧਿਰ ਲਿਆ ਰਹੀ ਹੈ, ਕੀ ਗੱਲ ਹੈ ਬਈ?
ਹੂੰ। ਹੂੰ। ਹੂੰ।
ਇਹ ਬੜੇ ਵੱਡੇ ਪ੍ਰਸ਼ਨ ਨੇ ਸਾਹਿਬ।
ਜੀ ਜੀ।
ਹੁਣ ਕੱਲ ਕੀ ਹੋਏਗਾ? ਇਹੀ ਇੱਕ ਚਲੋ ਬੇਅਦਬੀ ਦੇ ਮਾਮਲੇ ਦੇ ਵਿੱਚ ਤੇ ਸਹਿਮਤੀ ਹੋ ਹੀ ਜਾਣੀ ਆ, ਬਿੱਲ ਪਾਸ ਹੋ ਜਾਣਾ, ਆਪੋਜੀਸ਼ਨ ਬਿੱਲ ਅਟਕਾ ਹੀ ਨਹੀਂ ਸਕਦੀ, ਤੇ ਖਾਸ ਤੌਰ ਤੇ ਇਹ ਜਿਹੜਾ ਇਹ ਤੇ ਅਟਕਣਾ ਹੀ ਕੀ ਆ, ਵਿਸ਼ਾ ਹੀ ਉੱਦਾਂ ਦਾ।
ਹੂੰ। ਉਹ ਵਿਸ਼ਾ ਹੀ ਉੱਦਾਂ ਦਾ ਹੈ। ਜੀ।
ਉਸ ਤੋਂ ਬਾਅਦ ਇਹਨਾਂ ਦੇ ਜਾਬਾਂ ਦੇ ਭੇੜ ਹੋ ਜਾਣਗੇ, ਕੁਝ ਚੁਟਕਲੇ, ਕੁਝ ਇੱਕ ਦੂਜੇ ਤੇ ਵਾਰ, ਕੁਝ ਤਾਂ ਮਤਲਬ ਕਿ ਸਾਡਾ ਲਾਅ ਐਂਡ ਆਰਡਰ, ਸਾਡੀ ਆਰਥਿਕਤਾ, ਬੇਰੁਜ਼ਗਾਰੀ, ਇਹ ਸਾਰੀਆਂ ਚੀਜ਼ਾਂ ਤੇ ਕਿਸੇ ਨੇ ਕੋਈ ਸਾਰਥਕ ਬਹਿਸ ਨਹੀਂ ਕਰਨੀ।
ਹੂੰ। ਹੂੰ। ਜੀ।
ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇਸ ਵੇਲੇ ਸਾਡੀ ਤਰਾਸਦੀ ਆ ਕਿ ਇਹ ਜੁੜਦੇ ਆ, ਇੱਕ ਦਿਨ ਇਹ ਸ਼ਰਧਾਂਜਲੀ 'ਚ ਹੀ ਕੱਢ ਦਿੰਦੇ ਆ, ਬਚਿਆ ਖੁਚਿਆ ਟਾਈਮ ਜਿਹੜਾ ਹੈ ਉਹ ਇਹ ਆਪਸ ਦੇ ਵਿੱਚ ਜੂਤ ਪਤਾਨ ਹੁੰਦਿਆਂ ਕੱਢ ਦਿੰਦੇ ਨੇ, ਤੇ ਬਾਕੀ ਕਿਤੇ ਥੋੜਾ ਬਹੁਤਾ ਬਚੇ ਤੇ ਕੋਈ ਚੰਗੇ ਬੰਦੇ ਜਿਹੜੇ ਇਹਨਾਂ ਦੇ ਵਿੱਚ ਹੈਗੇ ਨੇ, ਠੀਕ ਹੈ, ਉਹਨਾਂ ਦੀਆਂ ਕੁਝ ਚੰਗੀਆਂ ਗੱਲਾਂ ਆਪਾਂ ਨੂੰ ਸੁਣਨ ਨੂੰ ਮਿਲ ਜਾਂਦੀਆਂ।
ਹੂੰ। ਹੂੰ। ਜੀ।
ਬਹੁਤ ਹੀ ਮੈਂ ਕਹੂੰਗਾ ਕਿ ਅਫਸੋਸਨਾਕ ਆ ਕਿ ਜਿਸ ਤਰ੍ਹਾਂ ਅੱਜ ਇਹ ਇਜ਼ਲਾਸ 2 ਰੋਜ਼ਾ ਸੱਦ ਕੇ ਇੱਕ ਦਿਨ ਦਾ ਇਜ਼ਲਾਸ ਜਿਹੜਾ ਉਹ ਪਾਣੀ 'ਚ ਵਹਾ ਦਿੱਤਾ ਗਿਆ, ਬਹੁਤ ਅਫਸੋਸਨਾਕ ਹੈ ਜੀ।
ਹੂੰ। ਜੀ। ਬਹੁਤ ਅਫਸੋਸ, ਬਿਲਕੁਲ। ਕਿੰਨੇ ਸਾਰੇ ਮੁੱਦੇ, ਕਿੰਨੇ ਸਾਰੇ ਵਿਸ਼ੇ ਸੀ ਜਿਨ੍ਹਾਂ ਤੇ ਗੱਲ ਹੋਣੀ ਸੀ। ਬਿੱਟੂ ਜੀ ਕਹਿ ਰਹੇ ਨੇ ਕਿ ਲਾਅ ਐਂਡ ਆਰਡਰ ਦਾ ਬੁਰਾ ਹਾਲ ਹੈ ਤੇ ਉੱਧਰੋਂ ਚੁਟਕਲੇ ਸੁਣਾਏ ਜਾ ਰਹੇ ਆ। ਇੱਧਰ ਮਿੱਤਰ ਕਹਿ ਰਹੇ ਨੇ, ਰਿੰਕੂ ਜੀ ਕਹਿੰਦੇ ਵੀ ਮੈਨੂੰ ਲੱਗਦਾ ਕਿ ਆਪ ਵਾਲੇ ਜੇ ਵਿਰੋਧੀ ਧਿਰ ਦੇ ਵਿੱਚ ਹੋਣ ਤਾਂ ਕਹਿੰਦੇ ਪੰਜਾਬ ਦਾ ਭਲਾ ਜ਼ਿਆਦਾ ਕਰ ਸਕਦੇ ਆ, ਤੇ ਹੁਣ ਤੇ ਸੱਤਾ ਦਾ ਜਿਹੜਾ ਮਾਹੌਲ ਹੈ ਉਹ ਮਾੜਾ ਹੀ ਆ। ਕਿ ਚਲੋ ਬਈ ਇਹ ਆਪਾਂ ਤੇ ਆਪ ਇਹੋ ਰੌਲਾ ਪਾ ਰਹੇ ਹਾਂ ਕਿ ਜੇ 2 ਦਿਨ ਦਾ ਟਾਈਮ ਰੱਖਿਆ ਸੀ ਤੇ ਫਿਰ ਐਡੇ ਵੱਡੇ ਪੰਜਾਬ ਵਾਸਤੇ ਤੇ ਪੰਜਾਬ ਦੇ ਇੰਨੇ ਜ਼ਿਆਦਾ ਮੁੱਦਿਆਂ ਵਾਸਤੇ, ਵਿਸ਼ਿਆਂ ਵਾਸਤੇ 2 ਦਿਨ ਕਿੰਨੇ ਕੁ ਜ਼ਿਆਦਾ ਸੀ, ਤੇ ਵੈਸੇ ਹੀ ਥੋੜ੍ਹੇ ਸੀ।
ਭਾਊ ਨਹੀਂ ਕਹਿ ਰਹੇ ਜੀ ਨਹਾਤੇ ਧੋਤੇ ਹੀ ਰਹਿ ਗਏ।
ਹੂੰ।
ਆਹੋ ਬਿਲਕੁਲ, ਮੈਂ ਵੀ ਅੱਜ ਨਾ ਜਦੋਂ ਮੈਂ ਦੇਖਿਆ ਤੇ ਉਹ ਇੱਕ ਮੇਰੀਆਂ ਲਿਖਤਾਂ ਦਾ ਇੱਕ ਕਰੈਕਟਰ ਹੈ ਜਾਗਰ। ਬਹੁਤ ਪਹਿਲਾਂ ਅਸੀਂ ਉਸ ਨੂੰ ਬਹੁਤ ਮਤਲਬ ਕਿ ਮਜ਼ਾਹੀਆ ਜਾਂ ਕਹਿ ਲਓ ਕਿ ਵਿਅੰਗਾਤਮਕ ਲਿਖਤਾਂ 'ਚ ਇਸਤੇਮਾਲ ਕੀਤਾ ਔਰ ਉਹ ਰੀਅਲਿਸਟਿਕ ਕਰੈਕਟਰ ਸੀਗਾ ਮੇਰੀਆਂ ਲਿਖਤਾਂ ਦਾ।
ਜੀ। ਹੂੰ।
ਤੇ ਮੈਂ ਵੀ ਲਿਖਿਆ, ਮੈਂ ਕਿਹਾ ਯਾਰ ਅੱਜ ਦਾ ਹਾਲ ਇਜਲਾਸ ਦਾ ਇਹ ਸੀਗਾ ਕਿ ਬਾਈ ਵੀ ਜਾਗਰ ਅੱਜ ਕਿਤੇ ਨਹਾਉਣ ਗਿਆ ਸੀਗਾ, ਵੀ ਆ ਕੇ ਨਹਾ ਕੇ ਤੇ ਮੈਂ ਇਜਲਾਸ ਵੇਖੂੰਗਾ, ਮੁੜ ਕੇ ਟਾਈਮ ਨਹੀਂ ਲੱਗਣਾ।
ਹੂੰ। ਹੂੰ।
ਤੇ ਉਹ ਜਦ ਨੂੰ ਨਹਾ ਕੇ ਬਾਥਰੂਮ ਚੋਂ ਨਿਕਲ ਕੇ ਆਇਆ, ਕਹਿੰਦੇ ਜੀ ਇਜਲਾਸ ਕੱਲ੍ਹ ਤੱਕ ਉੱਠ ਵੀ ਗਿਆ।
ਹੂੰ।
ਹੁਣ ਮੈਨੂੰ ਲੱਗਦਾ ਕਿ ਜਾਗਰ ਨੂੰ ਕੇਸ ਕਰ ਦੇਣਾ ਚਾਹੀਦਾ ਇਹਨਾਂ ਤੇ ਕਿ ਮੈਂ ਬਾਈ ਸਮਾਨ ਖਾਣ ਵਾਲਾ ਬੰਦਾ, ਪੁਰਾਣਾ ਬੰਦਾ, ਮੈਂ ਤੇ ਕਿਤੇ ਅੱਜ ਪੂਰਨਮਾਸ਼ੀ ਤੇ ਨਹਾਉਣ ਚੱਲਿਆ ਸੀਗਾ, ਮੈਨੂੰ ਤੁਸੀਂ ਨਵਾ ਵੀ ਦਿੱਤਾ
ਹੂੰ। ਜੀ। ਹੂੰ। ਨਹਾਉਣ ਦਾ ਵੀ ਰਿਸਕ ਲਿਆ ਮੈਂ ਐਡਾ ਵੱਡਾ।
ਜੀ, ਮੈਨੂੰ ਤੁਸੀਂ ਨਵਾਉਣ ਵਾਸਤੇ ਇਜਲਾਸ ਸੱਦਿਆ ਸੀਗਾ।
ਹੂੰ।
ਤਾਂ ਮਤਲਬ ਕਿ ਗੱਲ ਮਜ਼ਾਹੀਆ ਨਹੀਂ ਹੈ, ਗੱਲ ਬਹੁਤ ਜ਼ਿਆਦਾ ਕਹਿ ਲਓ ਕਿ ਸੀਰੀਅਸ ਹੈ, ਗੰਭੀਰ ਹੈ।
ਹੂੰ। ਜੀ।
ਅਮਰਿੰਦਰ ਸਿੰਘ ਨੇ ਬਿਲਕੁਲ ਬੇੜਾ ਗਰਕ ਕਰ ਦਿੱਤਾ। ਬਹੁਤ ਘੱਟ ਐਵਰੇਜ ਮੇਰੇ ਖਿਆਲ ਦੇ ਨਾਲ ਜੇ ਤੁਸੀਂ ਵੇਖੋਗੇ ਤੇ ਇੱਕ ਸਾਲ 'ਚ 14-15 ਬੈਠਕਾਂ ਕੀਤੀਆਂ।
ਹੂੰ।
ਇਹ ਆਮ ਆਦਮੀ ਪਾਰਟੀ ਵਾਲੇ ਲਗਭਗ ਉੱਥੇ ਜੇ ਜਾਂ ਉੱਤੇ ਹੇਠਾਂ ਐਵਰੇਜ ਕੱਢਾਂਗੇ ਇਹਨਾਂ ਦੀ ਵੀ ਜਦੋਂ 5 ਸਾਲ ਚਲੇ ਜਾਣਗੇ, ਕਿ ਬਈ ਮਤਲਬ ਕਿ ਅਸੀਂ ਘਟਦੇ ਜਾ ਰਹੇ ਹਾਂ, ਜਦ ਕਿ ਜੇ ਤੁਸੀਂ 60 ਵਿੱਚ ਜਾਂ ਉਸ ਤੋਂ ਵੀ ਪਹਿਲਾਂ ਚਲੇ ਜਾਓਗੇ, ਸਾਡੀਆਂ ਐਵਰੇਜ 40-40 ਬੈਠਕਾਂ ਸਨ ਇਜਲਾਸਾਂ ਦੀਆਂ।
ਜੀ। ਹੂੰ
ਮਤਲਬ ਕਿ ਸਾਡੇ ਲੀਡਰ, ਜਿਵੇਂ ਮਰਜ਼ੀ ਕਹਿ ਲਓ, ਉਸ ਵੇਲੇ ਦੇ ਲੀਡਰਾਂ ਨੂੰ ਤੁਸੀਂ ਚੰਗਾ ਕਹਿ ਲਓ, ਮੰਦਾ ਕਹਿ ਲਓ, ਕਿ ਬਾਈ ਉਸ ਵੇਲੇ ਦੇ ਲੀਡਰ ਜਿਹੜੇ ਆ ਨਾ, ਬਹਿਸਾਂ ਕਰਦੇ ਸਨ।
ਹੂੰ ਜੀ।
ਔਰ ਕਮਾਲ ਦੀ ਗੱਲ ਹੈ ਸੁਖਮਨ ਸਾਹਿਬ, ਮੇਰੀ ਸੰਭਾਲਾ ਦੇ ਵਿੱਚ ਵੀ ਬੱਸ ਦੀ ਸੀਟ ਤੇ ਲਿਖਿਆ ਹੁੰਦਾ ਸੀਗਾ ਰਿਜ਼ਰਵ MLAs ਲਈ, ਵਿਧਾਇਕਾਂ ਲਈ।
ਹਾਂਜੀ। ਕਿਆ ਬਾਤ ਹੈ। ਅਸੀਂ ਰਿਜ਼ਰਵ ਤੇ ਪੜ੍ਹਿਆ ਬਾਅਦ ਦੇ ਵਿੱਚ, ਪਰ MLAs ਵਾਲਾ ਨਹੀਂ ਪੜ੍ਹਿਆ।
ਮੈਂ ਖੁਦ ਪੜ੍ਹਿਆ ਜੀ, MLA ਲਈ, ਮਤਲਬ ਕਿ ਜਿਹੜੀਆਂ ਫਰੰਟ ਦੀਆਂ ਸੀਟਾਂ ਹੁੰਦੀਆਂ ਸੀਗੀਆਂ ਨਾ ਡਰਾਈਵਰ ਦੇ ਨਾਲ, ਤਾਂ ਪਿੱਛੇ ਹਟਵੀਆਂ, ਉਹ ਵਿਧਾਇਕਾਂ ਲਈ ਰਿਜ਼ਰਵ ਹੁੰਦੀਆਂ ਸਨ, ਯਾਨੀ ਕਿ ਵਿਧਾਇਕ ਜਿਹੜੇ ਉਹ ਬੱਸ 'ਚ ਸਫ਼ਰ ਕਰ ਲਿਆ ਕਰਦੇ ਸਨ।
ਹੂੰ। ਜੀ। ਜੀ, ਤੇ ਸੁਪਨੇ ਵਰਗੀ ਗੱਲ ਲੱਗ ਰਹੀ ਮੈਨੂੰ ਤੇ ਵੈਸੇ।
ਠੀਕ ਹੈ ਜੀ, ਬਹੁਤ ਸਾਰੇ ਲੀਡਰ ਤਾਂ ਸਾਈਕਲਾਂ ਤੇ ਚੱਲਦੇ ਰਹੇ। ਹਾਂਜੀ, ਜੇ ਮੈਂ ਅੱਜ ਇਹ ਗੱਲ ਆਪਣੇ ਬੇਟੇ ਨੂੰ ਦੱਸਾਂ ਤੇ ਸ਼ਾਇਦ ਉਹ ਹੱਸੇਗਾ।
ਹੂੰ ਹੂੰ। ਮੈਨੂੰ ਵੀ ਲੱਗਿਆ ਏ। ਚਲੋ ਮੈਂ ਬੇਟੇ ਤੇ ਤਾਂ ਫਿਰ ਵੀ ਪਹਿਲਾਂ।
ਇਹ ਤੁਹਾਨੂੰ ਕੋਈ ਮੇਰੀ ਉਮਰ ਦਾ ਬੰਦਾ ਦੱਸਦਾ ਹੈਗਾ ਕਿ ਆਮ ਹੀ ਬੱਸਾਂ 'ਚ ਉਹ ਸ਼ਬਦ ਲਿਖਿਆ ਹੁੰਦਾ ਸੀਗਾ ਜੀ।
ਜੀ। ਹੂੰ। ਜੀ ਜੀ ਜੀ, ਚਲੋ ਖੈਰ, ਗੁਜ਼ਰ ਗਏ ਉਹ ਵੇਲੇ ਹਨਾ।
ਹਾਂ, ਗੁਜ਼ਰ ਗਿਆ।
ਤੇ।